ਅਟਲ ਬਿਹਾਰੀ ਵਾਜਪੇਈ ਹੋਰਾਂ ਦੀ ਸਰਕਾਰ ਸੀ, ਆਸ-ਪਾਸ ਦੇ ਸੂਬਿਆਂ ਨੂੰ ਨਾ ਪੈਕੇਜ ਦੇ ਦਿੱਤਾ ਗਿਆ, ਪਹਾੜੀ ਰਾਜਿਆਂ ਨੂੰ, ਉੱਤਰਾਖੰਡ ਨੂੰ ਪੈਕੇਜ ਦੇ ਦਿੱਤਾ ਗਿਆ, ਹਿਮਾਚਲ ਨੂੰ ਦੇ ਦਿੱਤਾ ਗਿਆ, ਜੇ ਐਂਡ ਕੇ ਨੂੰ ਪੈਕੇਜ ਦੇ ਦਿੱਤਾ ਗਿਆ। ਉਹਦਾ ਪੰਜਾਬ ਤੇ ਸਭ ਤੋਂ ਵੱਡਾ ਬੁਰਾ ਅਸਰ ਹੋਇਆ। ਜਿਹੜੀ ਪਠਾਨਕੋਟ ਵੱਲ ਦੀ ਸੀ ਉਹ ਤਾਂ ਕਠੂਏ ਚਲੀ ਗਈ, ਜਿਹੜੀ ਇੱਧਰ ਹਿਮਾਚਲ ਨੂੰ ਲੱਗਦੀ ਸੀ ਉਹ ਸਾਰੀ ਬੱਦੀ ਚਲੀ ਗਈ, ਹੋਰ ਜਿਹੜੀ ਇੱਧਰੋਂ ਹੁਸ਼ਿਆਰਪੁਰ ਦੇ ਨਾਲ ਲੱਗਦੀ ਸੀ ਜਾਂ ਇੱਧਰਲੇ ਪਾਸੇ ਬੈਲਟ ਵਾਲੀ ਸੀ ਉਹ ਸਾਰੀ ਗਗਰੇਟ ਚਲੀ ਗਈ। ਪੰਜਾਬ ਖਾਲੀ ਹੋ ਗਿਆ। ਹੁਣ ਪੰਜਾਬ ਕੋ ਕੀ ਬਚਿਆ? ਪੰਜਾਬ ਕੋ ਤਾਂ ਫਿਰ ਉਹੀ ਖੇਤੀ ਬਚ ਗਈ ਨਾ। ਤੇ ਖੇਤੀ ਦੇ ਨਾਲ ਪੰਜਾਬ ਨੂੰ ਖੜਾ ਕਰਨਾ ਇੱਕ ਬਹੁਤ ਵੱਡੀ ਚੁਣੌਤੀ। ਉਹ ਐਮ ਐਸ ਪੀ ਤਾਂ ਸਰਕਾਰ ਪਹਿਲਾਂ ਹੀ ਦਿੰਦੀ ਪਈ ਤੇਈ ਫਸਲਾਂ ਤੇ, ਵੀ ਇਹਦੀ ਗਰੰਟੀ ਦਿਓ। ਮੰਨ ਲਓ ਰਾਗੀ ਦਾ ਆਟਾ ਪੂਰੇ ਦੇਸ਼ ਦੇ ਵਿੱਚ ਹੁੰਦਾ ਜਾਂ ਬਾਜਰਾ ਹੁੰਦਾ, ਸਰਕਾਰ ਉਹਦੀ ਐਮ ਐਸ ਪੀ ਦੀ ਗਰੰਟੀ ਕਿਵੇਂ ਦੇ ਦੇਗੀ ਪੂਰੀ? ਹੁਣ ਮਸਰ ਦੀ ਦਾਲ ਕਹਿੰਦੇ ਅਸੀਂ ਖਰੀਦ ਲਾਂਗੇ, ਸੋ ਸੂਰਜਮੁਖੀ ਅਸੀਂ ਖਰੀਦ ਲਾਂਗੇ, ਜਿਹੜੀਆਂ ਹੋਰ ਕਪਾਹ ਅਸੀਂ ਖਰੀਦ ਲਾਂਗੇ। ਇਹ ਚੀਜ਼ਾਂ ਦੇ ਤਾਂ ਸਰਕਾਰ ਮੰਨ ਗਈ ਹੈ, ਕਿਉਂਕਿ ਕਪਾਹ ਦੀ ਇਹਨਾਂ ਦੀ ਆਪਣੀ ਬਹੁਤ ਖਪਤ ਹੈ, ਖਾਦੀ ਭੰਡਾਰ ਹੈਗੇ ਆ, ਬਹੁਤ ਜ਼ਿਆਦਾ ਖਪਤ ਹੈਗੀ ਹੈ। ਜੇ ਤੁਸੀਂ ਬਾਕੀ ਚੀਜ਼ਾਂ ਕਹੋਗੇ, ਬਾਕੀ ਚੀਜ਼ਾਂ ਖਰੀਦ ਕੇ ਉਹਦੀਆਂ ਏਜੰਸੀਆਂ ਬਣਾਉਣੀਆਂ, ਉਹ ਖਪਤ ਕਿੱਥੇ ਕਰਾਣੀ ਉਹਨਾਂ ਨੇ? ਤੇਈ ਫਸਲਾਂ ਦੇ ਉੱਤੇ ਗਰੰਟੀ ਜਿੱਦਾਂ ਮੰਗੀ ਜਾ ਰਹੀ ਹੈ, ਇਹਦੇ ਉੱਤੇ ਵੀ ਲੱਗਦਾ ਕਿ ਕੇਂਦਰ ਸਰਕਾਰ ਕਦੀ ਰਾਜੀ ਨਹੀਂ ਹੋਏਗੀ। ਜੇ ਮਟਰ ਦੀ ਖੇਤੀ ਨੂੰ ਪੰਜਾਬ 'ਚ ਪ੍ਰਮੋਟ ਕਰਕੇ ਤੁਸੀਂ ਇਹਦੇ ਉੱਤੇ ਐਮ ਐਸ ਪੀ ਲੈ ਆਓ, ਅਸੀਂ ਮਟਰ ਵੀ ਤਾਂ ਬਾਹਰਲੀਆਂ ਕੰਟਰੀਆਂ 'ਚ ਐਕਸਪੋਰਟ ਵੀ ਕਰ ਸਕਦੇ ਹਾਂ। ਅੰਦੋਲਨ ਕਾਹਦਾ ਹੋਇਆ ਪਿਛਲੀ ਵਾਰ? ਅੰਦੋਲਨ ਤਾਂ ਇਹੀ ਹੋਇਆ ਨਾ ਕਿ ਅਸੀਂ ਸਰਕਾਰ ਇਸ ਐਮ ਐਸ ਪੀ ਦੇ ਖਰੀਦ ਦੇ ਦਾਇਰੇ 'ਚੋਂ ਨਿਕਲਣਾ ਚਾਹੁੰਦੀ ਸੀ। ਇਹ ਸਰਕਾਰ ਇਹਨਾਂ ਕੋਲ ਖਰੀਦ ਲੈਂਦੀ ਆ, ਸਟੋਰ ਉੱਥੇ ਜਿਹੜਾ ਵਾ ਕਰ ਲੈਂਦੀ, ਉਸ ਤੋਂ ਬਾਅਦ ਖਰੀਦਦਾਰ ਜਿਹੜੇ ਆ ਸੇਲ ਕੀਤੀ, ਪਾਣੀ ਆ ਗਿਆ, ਖਰਾਬ ਹੋ ਗਈ, ਝੋਨੇ 'ਚ ਨਮੀ ਆ ਗਈ, ਅੱਗੋਂ ਨਹੀਂ ਵਿਕਦਾ, ਬਾਹਰ ਐਕਸਪੋਰਟ ਨਹੀਂ ਹੁੰਦਾ, ਸਾਰਾ ਨੁਕਸਾਨ ਸਰਕਾਰ ਦਾ ਹੁੰਦਾ। ਲੇਕਿਨ ਚੀਜ਼ਾਂ ਉਸ ਤੇ ਲਓ ਜਿਹੜੀ ਪੰਜਾਬ ਦੇ ਵਿੱਚ ਖੜੀ ਹੋ ਸਕਦੀ ਫਸਲ, ਜਿਹੜੀ ਅੱਗੋਂ ਵਿਕ ਸਕਦੀ ਹੈ। ਸਰਕਾਰ ਨੂੰ ਵੀ ਨਾ ਨਾ ਹੁਣ ਮੈਂ ਤੁਹਾਨੂੰ ਕਹਿ ਦੇਵਾਂ ਜੀ ਇਹ ਸਾਈਕਲ ਤਾਂ ਤੁਹਾਨੂੰ ਖਰੀਦਣਾ ਹੀ ਪੈਣਾ, ਸਾਈਕਲ ਰੱਖ ਲਓ, ਤੇਰੇ ਸਾਈਕਲ ਬਾਈ ਕੰਮ ਕਿਸ ਦਾ, ਤੂੰ ਤਾਂ ਸਾਈਕਲ ਚਲਾਉਂਦਾ ਹੀ ਨਹੀਂ ਹੁਣ। ਫਸਲ ਓਨੀ ਉਗਾਓ ਜਿੰਨੀ ਕੁ ਉਹਦੀ ਡੋਮੈਸਟਿਕ ਸੇਲ ਆ, ਬਾਕੀ ਜਿਹੜੀਆਂ ਐਮ ਐਸ ਪੀ ਵਾਲੀਆਂ ਫਸਲਾਂ ਉਹ ਜ਼ਿਆਦਾ ਉਗਾਓ। ਜਿਹੜੀ ਫਸਲ ਆਲਰੇਡੀ ਮਾਰਕੀਟ ਦੇ ਵਿੱਚ ਜਿੰਨੀ ਖਪਤ ਹੈ ਓਨੀ ਵਿਕ ਰਹੀ ਹੈ, ਸਰਕਾਰ ਉਹਨੂੰ ਐਮ ਐਸ ਪੀ ਦੇ ਕੇ ਕਰੇਗੀ। ਅੱਛਾ ਇਹ ਦੱਸੋ, ਕਣਕ ਤੇ ਝੋਨੇ ਤੇ ਐਮ ਐਸ ਪੀ ਕਿਉਂ ਦਿੱਤੀ ਗਈ ਸੀ? ਜਿਹੜੀਆਂ ਫਸਲਾਂ ਦੇ ਉੱਤੇ ਸਰਕਾਰ ਕਹਿੰਦੀ ਆ ਆਹ ਲਓ ਪੈਸਾ ਤੁਸੀਂ ਉਗਾਓ, ਉਹ ਫਸਲਾਂ ਉਗਾਉਣ 'ਚ ਕੀ ਗੁਰੇਜ਼ ਆ? ਆਪਾਂ ਜ਼ਰੂਰੀ ਰਾਗੀ, ਬਾਜਰਾ, ਜਵਾਰ ਉਗਾ ਕੇ ਅਸੀਂ ਸਰਕਾਰ ਕੋਲੋਂ ਪੈਸੇ ਲੈਣੇ। ਸੋ ਜੇ ਆਪਾਂ ਅਨਨਸੈਸਰੀ ਹੋਰ ਫਸਲਾਂ ਦੇ ਉੱਤੇ ਲੱਗੀ ਜਾਈਏ ਫਿਰ ਤਾਂ ਉਹ ਹੈਗਾ ਜੀ ਊਂ ਤਾਂ ਤੂੰ ਮੇਰੇ ਵੱਲ ਇਉਂ ਕਿਉਂ ਵੇਖਦਾ ਤੇ ਮੈਂ ਤੇਰੇ ਵੱਲ ਐਂ ਕਿਉਂ ਵੇਖਦਾ। ਇਹ ਨੈਗੋਸ਼ੀਏਸ਼ਨ ਹੋ ਜਾਣੀ ਚਾਹੀਦੀ ਆ। ਜੇ ਪੰਜ ਤੇ ਕਹਿੰਦੇ ਆ ਤੁਸੀਂ ਹੋਰ ਚਾਰ ਫਸਲਾਂ ਵਧਾ ਲਓ ਜਿਨ੍ਹਾਂ ਦੀ ਇੰਡੀਆ ਦੇ ਵਿੱਚ ਅੱਜ ਡਿਮਾਂਡ ਹੈ।
ਕੇਂਦਰ ਦੀ ਤਜਵੀਜ਼ ਕਿਸਾਨਾਂ ਦੇ ਵੱਲੋਂ ਰੱਦ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਕੱਲ੍ਹ ਨੂੰ ਗਿਆਰਾਂ ਵਜੇ ਦੇ ਕਰੀਬ ਕਿਸਾਨ ਦਿੱਲੀ ਕੂਚ ਕਰਨ ਲਈ ਤਿਆਰ ਨੇ। ਹਾਲਾਤ ਦੁਬਾਰਾ ਤਣਾਅਪੂਰਵਕ ਹੁੰਦੇ ਨਜ਼ਰ ਆ ਰਹੇ ਨੇ, ਜੋ ਹਾਲਾਤ ਪਹਿਲਾਂ ਠੀਕ ਹੁੰਦੇ ਨਜ਼ਰ ਆ ਰਹੇ ਸੀ। ਇਸ ਤਰ੍ਹਾਂ ਨਜ਼ਰ ਆਉਣ ਲੱਗ ਗਿਆ ਸੀ ਕਿ ਕੇਂਦਰ ਦੀ ਸਰਕਾਰ ਹੁਣ ਕਿਤੇ ਨਾ ਕਿਤੇ ਕਿਸਾਨਾਂ ਪੱਖੀ ਗੱਲਾਂ ਕਰਨ ਲੱਗ ਪਈ ਹੈ। ਪੰਜ ਫਸਲਾਂ ਦਾ ਜ਼ਿਕਰ ਕੀਤਾ ਸੀ, ਪਰ ਕਿਸਾਨਾਂ ਨੂੰ ਪੰਜ ਫਸਲਾਂ ਮਨਜ਼ੂਰ ਨਹੀਂ। ਹੁਣ ਉਹ ਕਹਿੰਦੇ ਕਿ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਯਕੀਨੀ ਬਣਾਈ ਜਾਵੇ ਤਾਂ ਜਾ ਕੇ ਕਿਤੇ ਮੰਨਾਂਗੇ। ਔਰ ਅਜੇ ਵੀ ਗੱਲਬਾਤ ਦਾ ਦੌਰ ਉਹਨਾਂ ਨੇ ਖੁੱਲ੍ਹਾ ਰੱਖਿਆ। ਉਹਨਾਂ ਨੇ ਕਿਹਾ ਕਿ ਗੱਲਬਾਤ ਕੀਤੀ ਜਾ ਸਕਦੀ ਹੈ, ਪਰ ਆਉਂਦੇ ਕੱਲ੍ਹ ਨੂੰ ਗਿਆਰਾਂ ਵਜੇ ਕਿਸਾਨ ਦਿੱਲੀ ਕੂਚ ਕਰਨ ਲਈ ਤਿਆਰ ਹੋਣਗੇ। ਫਿਲਹਾਲ ਜੋ ਹੁਣ ਤੱਕ ਦੇ ਹਾਲਾਤ ਨੇ, ਟਰੈਕਟਰ ਟਰਾਲੀਆਂ ਦਾ ਰੁਖ ਦਿੱਲੀ ਵੱਲ ਨੂੰ ਮੋੜ ਦਿੱਤਾ ਗਿਆ ਔਰ ਉੱਥੋਂ ਦੀ ਹਾਲਤ ਜਿਹੜੀ ਹੈ ਉਹ ਤਣਾਅਪੂਰਵਕ ਹੁੰਦੀ ਨਜ਼ਰ ਆਉਣ ਲੱਗੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਦਾ ਇਸ ਬਾਰੇ ਕੀ ਪੱਖ ਹੈ ਜਾਣਨ ਦੀ ਕੋਸ਼ਿਸ਼ ਕਰਨ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹਾਲਾਤ ਦੁਬਾਰਾ ਉੱਦਾਂ ਹੀ ਬਣਨ ਲੱਗ ਗਏ ਨੇ ਡਾਕਟਰ ਸਾਹਿਬ। ਪਹਿਲਾਂ ਅਜੇ ਕੱਲ੍ਹ ਗੱਲ ਹੋ ਰਹੀ ਸੀ ਕਿ ਕਿਤੇ ਨਾ ਕਿਤੇ ਕੇਂਦਰ ਸਮਝਦੀ ਨਜ਼ਰ ਆ ਰਹੀ ਹੈ, ਮੰਨਦੀ ਨਜ਼ਰ ਆ ਰਹੀ ਹੈ, ਪਰ ਦੁਬਾਰਾ ਕਿਸਾਨਾਂ ਨੇ ਇਨਕਾਰ ਕਰਤੀ ਤਜਵੀਜ਼ ਔਰ ਹੁਣ ਕਿਹਾ ਕਿ ਤੇਈ ਦੀ ਗੱਲ ਕਰੋ, ਨਹੀਂ ਤਾਂ ਫਿਰ ਸਾਨੂੰ ਮਨਜ਼ੂਰ ਨਹੀਂ।
ਸਾਹਿਬ ਸਿੰਘ ਜੀ, ਦੇਖੋ ਇੱਦਾਂ ਹੈ ਕਿ ਆਪਾਂ ਅੱਗੇ ਵੀ ਕਈ ਵਾਰ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਨਾ ਕੋਈ ਹੋਰ ਕਿੱਤਾ ਨਹੀਂ ਹੈਗਾ। ਪੰਜਾਬ ਦੇ ਵਿੱਚ ਜਿੰਨੇ ਵੀ ਵਪਾਰ ਹੈ ਨਾ, ਉਹ ਖੇਤੀ ਆਧਾਰਿਤ ਵਪਾਰ ਹੈ। ਬਈ ਐਗਰੀਕਲਚਰ ਦਾ ਪੈਸਾ, ਖੇਤੀਬਾੜੀ ਦਾ ਪੈਸਾ ਜਿਹੜਾ ਇਹੀ ਮਾਰਕੀਟ 'ਚ ਘੁੰਮਦਾ, ਉਹੀ ਕੱਪੜੇ ਵਾਲਿਆਂ ਦੇ ਕੋਲ, ਉਹੀ ਹੋਟਲ ਵਾਲਿਆਂ ਕੋਲ ਅਤੇ ਉਹੀ ਅੱਗੋਂ ਆੜ੍ਹਤੀਆਂ ਦਾ ਪੈਸਾ ਅੱਗੋਂ ਘੁੰਮਦਾ ਸਾਰਾ। ਪੰਜਾਬ ਜਿਹੜਾ ਇੱਕ ਇਹਦਾ ਕਿੱਤਾ ਖੇਤੀ ਹੈ। ਇੱਥੇ ਕੋਈ ਗੁੜਗਾਵਾਂ ਤਾਂ ਹੈ ਨਹੀਂ ਜਿਹਦਾ ਕਿੱਤਾ ਸੋਫਟਵੇਅਰ ਹੋਵੇ, ਵੱਡੇ ਵੱਡੇ ਗੂਗਲ ਦੇ ਆਫਿਸ ਹੋਣ, ਮਾਈਕਰੋਸੋਫਟ ਦੇ ਆਫਿਸ ਹੋਣ, ਜਾਂ ਇੱਥੇ ਕੋਈ ਐਡਾ ਵੱਡਾ ਕੋਈ ਟੂਰਿਸਟ ਨਹੀਂ ਹੈਗਾ ਪੰਜਾਬ ਦੇ ਵਿੱਚ ਪਲੇਸ ਕਿ ਜਿੱਥੇ ਲੱਗੇ ਕਿ ਬਹੁਤ ਜ਼ਿਆਦਾ ਪੈਸਾ ਟੂਰਿਜ਼ਮ ਤੋਂ ਆ ਰਿਹਾ। ਜੇ ਹਿਮਾਚਲ ਹੈ, ਹਿਮਾਚਲ 'ਚ ਸ਼ਿਮਲਾ ਹੈਗਾ, ਡਲਹੌਜੀ ਹੈਗਾ ਵਾ, ਧਰਮਸ਼ਾਲਾ ਹੈ, ਟੂਰਿਜ਼ਮ ਦਾ ਪੈਸਾ ਬਹੁਤ ਹੈ। ਔਰ ਪੰਜਾਬ ਦੇ ਵਿੱਚ ਤਾਂ ਡੈਡ ਐਂਡ ਹੈ ਨਾ। ਆਪਾਂ ਜੇ ਆਪਾਂ ਮੰਨ ਲਓ ਜੇ ਕਿਸੇ ਹੁਣ ਦਿੱਲੀ ਵਾਲੇ ਬੰਦਿਆਂ ਨੇ ਆਉਣਾ ਜਾਂ ਪੰਜਾਬ ਦੇ ਵਿੱਚ ਆਉਣਾ ਤਾਂ ਸਿਰਫ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆ ਜਾਣਗੇ ਅਤੇ ਹੋਰ ਉਸ ਤੋਂ ਅੱਗੇ ਤਾਂ ਪੰਜਾਬ 'ਚ ਕੁਛ ਨਹੀਂ ਹੈਗਾ ਨਾ, ਖਤਮ ਹੋ ਜਾਂਦਾ ਕਿ ਪੰਜਾਬ ਉੱਥੇ ਦੇਸ਼ ਹੀ ਖਤਮ ਹੋ ਜਾਂਦਾ। ਹੁਣ ਪੰਜਾਬ ਦੇ ਵਿੱਚ ਨਾ ਤਾਂ ਉਹ ਇੰਡਸਟਰੀ ਹੈਗੀ ਹੈ ਅਤੇ ਨਾ ਪੰਜਾਬ ਦੇ ਵਿੱਚ ਉਹ ਰੋਜ਼ਗਾਰ ਹੈਗੇ ਆ। ਇੰਡਸਟਰੀ ਨਾ ਹੋਈ ਤਾਂ ਰੋਜ਼ਗਾਰ ਨਹੀਂ ਹੈਗਾ। ਜਿਹੜੀ ਇੰਡਸਟਰੀ ਵੀ ਹੈ ਨਾ, ਉਹ ਵੀ ਪੰਜਾਬ ਦੀ ਬਹੁਤ ਹੀ ਸ਼ਿਫਟ ਕਰ ਗਈ ਹੈ। ਤੁਸੀਂ ਅਟਲ ਬਿਹਾਰੀ ਵਾਜਪਾਈ ਹੋਰਾਂ ਦੀ ਸਰਕਾਰ ਸੀ ਅਤੇ ਜਿਹੜਾ ਆਸ-ਪਾਸ ਦੇ ਸੂਬਿਆਂ ਨੂੰ ਨਾ ਪੈਕੇਜ ਦੇ ਦਿੱਤਾ ਗਿਆ, ਪਹਾੜੀ ਰਾਜਿਆਂ ਨੂੰ, ਉੱਤਰਾਖੰਡ ਨੂੰ ਪੈਕੇਜ ਦੇ ਦਿੱਤਾ ਗਿਆ, ਹਿਮਾਚਲ ਨੂੰ ਦੇ ਦਿੱਤਾ ਗਿਆ, ਜੇ ਐਂਡ ਕੇ ਨੂੰ ਪੈਕੇਜ ਦੇ ਦਿੱਤਾ ਗਿਆ। ਉਹਦਾ ਪੰਜਾਬ 'ਤੇ ਸਭ ਤੋਂ ਵੱਡਾ ਬੁਰਾ ਅਸਰ ਹੋਇਆ। ਜਿਹੜੀ ਇੰਡਸਟਰੀ ਪੰਜਾਬ 'ਚ ਸੀ ਉਹ ਕੁਛ ਜਿਹੜੀ ਪਠਾਨਕੋਟ ਵੱਲ ਦੀ ਸੀ ਉਹ ਤਾਂ ਕਠੂਏ ਚਲੀ ਗਈ, ਜਿਹੜੀ ਇੱਧਰ ਹਿਮਾਚਲ ਨੂੰ ਲੱਗਦੀ ਸੀ ਉਹ ਸਾਰੀ ਬੱਦੀ ਚਲੀ ਗਈ, ਹੋਰ ਜਿਹੜੀ ਇੱਧਰੋਂ ਹੁਸ਼ਿਆਰਪੁਰ ਦੇ ਨਾਲ ਲੱਗਦੀ ਸੀ ਜਾਂ ਇੱਧਰਲੇ ਪਾਸੇ ਬੈਲਟ ਵਾਲੀ ਸੀ ਉਹ ਸਾਰੀ ਗਗਰੇਟ ਚਲੀ ਗਈ।
ਪੰਜਾਬ ਖਾਲੀ ਹੋ ਗਿਆ। ਔਰ ਉਸ ਤੋਂ ਬਾਅਦ ਸਪੋਰਟਸ ਇੰਡਸਟਰੀ ਸਾਰੀ ਜਿਹੜੀ ਉਹ ਮੇਰਠ ਸ਼ਿਫਟ ਹੋ ਗਈ। ਉਹਨਾਂ ਨੇ ਮਾਇਆਵਤੀ ਦੀ ਸਰਕਾਰ ਤੋਂ ਬਾਅਦ ਜਿਹੜੀਆਂ ਹੋਰ ਸਰਕਾਰਾਂ, ਭਾਰਤੀ ਜਨਤਾ ਪਾਰਟੀ ਸਰਕਾਰ ਆਈ ਨਾ, ਯੋਗੀ ਆਦਿੱਤਿਆਨਾਥ ਸਰਕਾਰ ਜਿਹੜੀ ਚੱਲ ਰਹੀ ਹੈ, ਇਹਨਾਂ ਨੇ ਸਪੋਰਟਸ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ ਬਹੁਤ ਰਿਆਇਤਾਂ ਦਿੱਤੀਆਂ, ਉੱਥੇ ਬਹੁਤ ਸਬਸਿਡੀਜ਼ ਦਿੱਤੀਆਂ ਬਹੁਤ, ਔਰ ਸਾਰੀਆਂ ਵੱਡੇ ਵੱਡੇ ਜਿਹੜੇ ਸਪੋਰਟਸ ਘਰਾਣੇ ਆ ਲਗਭਗ ਉਹ ਮੇਰਠ ਚਲੇ ਗਏ ਨੇ। ਹੁਣ ਪੰਜਾਬ ਕੋ ਕੀ ਬਚਿਆ? ਪੰਜਾਬ ਕੋ ਤਾਂ ਫਿਰ ਉਹੀ ਖੇਤੀ ਬਚ ਗਈ ਨਾ। ਅਤੇ ਖੇਤੀ ਦੇ ਨਾਲ ਪੰਜਾਬ ਨੂੰ ਖੜ੍ਹਾ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਕਣਕ ਅਤੇ ਝੋਨੇ ਦੀ ਆ, ਉਹ ਸਾਡੀ ਤਾਂ ਐਮ ਐਸ ਪੀ ਊਂ ਹੀ ਹੈਗੀ ਆ, ਪੂਰੀ ਐਮ ਐਸ ਪੀ ਹੈ, ਕਿਉਂਕਿ ਸਾਡੇ ਦੋ ਹੀ ਫਸਲਾਂ ਮੇਨ ਹੈਗੀਆਂ, ਕਣਕ ਹੈ ਅਤੇ ਝੋਨਾ, ਅਤੇ ਦੋਨਾਂ ਦੇ ਉੱਤੇ ਐਮ ਐਸ ਪੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਲੇਕਿਨ ਹੁਣ ਜਿਹੜੀ ਜਿੱਦ ਇਹ ਫੜੀ ਗਈ ਹੈ, ਜਾਂ ਆਪਾਂ ਕਹੀਏ ਕਿ ਕਿਸਾਨ ਖੜ੍ਹੇ ਹੋਏ ਨੇ, ਜਾਂ ਦੋ ਜਥੇਬੰਦੀਆਂ ਹੋਰ ਜਿੰਨੀਆਂ ਜਥੇਬੰਦੀਆਂ ਡੱਲੇਵਾਲ ਨੇ ਨਾਲ ਹੋਰ ਨੇ, ਇਹਨਾਂ ਨੇ ਰਲ ਕੇ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ, ਤੇਈ ਫਸਲਾਂ ਦੇ ਉੱਤੇ ਅੜ ਗਏ ਨੇ। ਹੁਣ ਤੇਈ ਫਸਲਾਂ ਦੇ ਵਿੱਚ ਦਾਲਾਂ ਵੀ ਆਉਂਦੀਆਂ, ਕਮਰਸ਼ੀਅਲ ਕ੍ਰੌਪ ਵੀ ਆਉਂਦੀਆਂ, ਕਪਾਹ ਵੀ ਹੈਗੀ ਆ, ਗੰਨਾ ਵੀ ਹੈਗੀ ਆ, ਅਤੇ ਜਿਹੜੀ ਆ ਐਮ ਐਸ ਪੀ ਇਹ ਸਾਰਿਆਂ ਦੇ ਉੱਤੇ, ਜਿਹਦੇ ਵਿੱਚ ਬਾਜਰਾ ਵੀ ਹੈਗਾ ਜੀ, ਰਾਗੀ ਵੀ ਹੈਗੀ ਜੀ, ਠੀਕ ਹੈ ਨਾ, ਇਹਨਾਂ ਦੇ ਉੱਤੇ ਵੀ ਐਮ ਐਸ ਪੀ ਜਿਹੜੀ ਆ ਉਹ ਇਹਨਾਂ ਨੇ ਕਿਹਾ ਵੀ ਸਾਨੂੰ ਗਰੰਟੀ ਦਿਓ। ਐਮ ਐਸ ਪੀ ਤਾਂ ਸਰਕਾਰ ਪਹਿਲਾਂ ਹੀ ਦਿੰਦੀ ਪਈ ਤੇਈ ਫਸਲਾਂ 'ਤੇ, ਬਈ ਇਹਦੀ ਗਰੰਟੀ ਦਿਓ। ਹੁਣ ਗੱਲ ਇਹ ਨਾ, ਗਰੰਟੀ ਇਸ ਸਟੇਜ 'ਤੇ ਪੋਸੀਬਲ ਨਹੀਂ ਆ। ਗਰੰਟੀ ਤੇਈ ਫਸਲਾਂ ਦੇ ਉੱਤੇ ਦਿੱਤੀ ਨਹੀਂ ਜਾ ਸਕਦੀ, ਕਿਉਂਕਿ ਸਰਕਾਰ ਕੋਲ ਇੰਨਾ ਇਨਫਰਾਸਟਰਕਚਰ, ਇੰਨੀ ਵੱਡੀ ਬੈਲਟ, ਮੰਨ ਲਓ ਰਾਗੀ ਦਾ ਆਟਾ ਪੂਰੇ ਦੇਸ਼ ਦੇ ਵਿੱਚ ਹੁੰਦਾ ਜਾਂ ਬਾਜਰਾ ਹੁੰਦਾ, ਸਰਕਾਰ ਉਹਦੀ ਐਮ ਐਸ ਪੀ ਦੀ ਗਰੰਟੀ ਕਿਵੇਂ ਦੇ ਦੇਗੀ ਪੂਰੀ? ਉਹਦੀ ਖਰੀਦ ਏਜੰਸੀਆਂ ਕੀ ਖਰੀਦ ਕੇ ਕਰਨਗੀਆਂ ਕੀ? ਬਾਜਰੇ ਦੀ ਖਪਤ ਕਿੰਨੀ ਹੈ ਪਹਿਲਾਂ ਦੇਖਣੀ ਪਏਗੀ, ਖਪਤ ਕਿੰਨੀ ਹੈ। ਮੰਨ ਲਓ ਚਲੋ ਦਾਲਾਂ ਦੇ ਉੱਤੇ ਤਾਂ ਕੇਂਦਰ ਸਰਕਾਰ ਰਾਜੀ ਹੋ ਗਈ ਹੈ ਕਿ ਅਸੀਂ ਮਸੂਰ ਦੇ ਉੱਤੇ, ਮਸਰ ਦੀ ਦਾਲਾਂ ਦੇ ਉੱਤੇ ਐਮ ਐਸ ਪੀ ਦੇ ਦਿੰਦੇ, ਕਿਉਂਕਿ ਇਹ ਦਾਲ ਅਸੀਂ ਇੰਪੋਰਟ ਕਰਦੇ ਹਾਂ, ਕੈਨੇਡਾ ਤੋਂ ਵੀ ਆਉਂਦੀ ਹੈ, ਆਸਟ੍ਰੇਲੀਆ ਤੋਂ ਵੀ ਆਉਂਦੀ ਹੈ ਦਾਲ, ਬਈ ਚਲੋ ਆਪਣੀ ਰੁਕ ਜੂਗੀ। ਅਸੀਂ ਸੂਰਜ ਦੀ ਕਪਾਹ ਦੇ ਉੱਤੇ ਦੇ ਦਿੰਦੇ ਹਾਂ, ਬਈ ਚਲੋ ਕਪਾਹ ਦੀ ਡੋਮੈਸਟਿਕ ਸੇਲ ਬਹੁਤ ਜ਼ਿਆਦਾ ਹੈਗੀ ਆ, ਬਈ ਇਹ ਸਰ ਜਾਏਗਾ ਅਤੇ ਇਹਦੇ ਨਾਲ ਸਾਡਾ ਕੰਮ ਹੋ ਜਾਏਗਾ। ਅਸੀਂ ਹੋਰ ਜਿਹੜੀਆਂ ਉਹਨਾਂ ਨੇ ਪੰਜ ਫਸਲਾਂ ਕੀਤੀਆਂ ਦੇ ਦਿੰਦੇ ਹਾਂ, ਬਈ ਇਹ ਇਹਨਾਂ ਦੇ ਉੱਤੇ ਆਪਾਂ ਐਮ ਐਸ ਪੀ ਦੀ ਗਰੰਟੀ ਦੇ ਦਿੰਦੇ ਹਾਂ, ਕਿਉਂਕਿ ਇਹ ਅਸੀਂ ਬਾਹਰੋਂ ਕਈ ਵਾਰ ਇੰਪੋਰਟ ਕਰਦੇ ਹਾਂ ਅਤੇ ਸਾਨੂੰ ਲੱਗਦਾ ਕਿ ਠੀਕ ਹੈ ਯਾਰ, ਅਸੀਂ ਬਾਹਰਲੀਆਂ ਨੂੰ ਛੱਡ ਕੇ ਆਪਣੇ ਦੇਸ਼ 'ਚ ਉਗਾ ਲੈਂਦੇ ਹਾਂ ਔਰ ਆਪਾਂ ਚੁੱਕ ਲਾਂਗੇ। ਮਸਰ ਦੀ ਦਾਲ ਇੰਨੀ ਬਾਹਰੋਂ ਮੰਗਾਉਣੀ, ਇੰਨਾ ਇੰਪੋਰਟ ਕਰਨਾ, ਬਈ ਚਲੋ ਇੰਡੀਆ ਦੇ ਵਿੱਚ ਪੈਦਾਵਾਰ ਵੱਧ ਜਾਏਗੀ ਅਤੇ ਕਿਸਾਨ ਖੁਸ਼ਹਾਲ ਹੋ ਜਾਏਗਾ, ਅਸੀਂ ਬਾਹਰ ਕੰਟਰੀਆਂ ਨੂੰ ਪੈਸਾ ਕਿਉਂ ਭੇਜਣਾ? ਬਹੁਤ ਹਾਂ ਪੱਕੀ ਸੋਚ ਹੈ। ਲੇਕਿਨ ਜੇ ਤੁਸੀਂ ਕਹੋ ਕਿ ਰਾਗੀ, ਬਾਜਰਾ ਸਾਰਿਆਂ ਦੇ ਉੱਤੇ ਐਮ ਐਸ ਪੀ ਆ ਜੇ, ਇਹ ਇੰਪੋਰਟ ਨਹੀਂ ਕਰਦੀਆਂ ਚੀਜ਼ਾਂ। ਇੰਪੋਰਟ ਦੇ ਵਿੱਚ ਮੈਕਸੀਮਮ ਜਿਹੜੇ ਅਸੀਂ ਕੀ ਇੰਪੋਰਟ ਕਰਦੇ ਹਾਂ ਹਿੰਦੁਸਤਾਨ ਹਿੰਦੁਸਤਾਨ ਇੰਪੋਰਟ ਕਰਦਾ ਪਾਮ ਆਇਲ, ਹਿੰਦੁਸਤਾਨ ਇੰਪੋਰਟ ਕਰਦਾ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਜਿਹੜੀਆਂ ਦਾਲਾਂ। ਹਿੰਦੁਸਤਾਨ ਹੋਰ ਖਾਣ ਵਾਲੀਆਂ ਚੀਜ਼ਾਂ ਇੰਪੋਰਟ ਨਹੀਂ ਕਰਦਾ, ਕਿਉਂਕਿ ਸਾਡਾ ਆਟਾ ਸਰਪਲਸ ਹੈ, ਕਣਕ ਸਰਪਲਸ ਹੈ, ਸਾਡਾ ਜਿਹੜਾ ਝੋਨਾ ਜਿਹਨੂੰ ਅਸੀਂ ਚੌਲ ਕਹਿੰਦੇ ਹਾਂ ਉਹ ਸਰਪਲਸ ਹੈ, ਉਹ ਅਸੀਂ ਸਗੋਂ ਐਕਸਪੋਰਟ ਕਰਦੇ ਹਾਂ, ਬਾਸਮਤੀ ਅਸੀਂ ਐਕਸਪੋਰਟ ਕਰਦੇ ਹਾਂ। ਲੇਕਿਨ ਇੰਪੋਰਟ ਵਾਲੀਆਂ ਚੀਜ਼ਾਂ ਜਿਹੜੀਆਂ ਆਹ ਹੈ, ਜਾਂ ਇੰਪੋਰਟ ਦੇ ਵਿੱਚ ਫਰੂਟ ਸੀਗਾ, ਉਹ ਫਰੂਟ ਵਾਲਾ ਵੀ ਹੁਣ ਜਿਹੜਾ ਆਪਣਾ ਇਹਨਾਂ ਨੇ ਉਹਦੇ ਉੱਤੇ ਸੇਬ ਜਿਵੇਂ ਅਮਰੀਕਾ ਦਾ ਆ ਰਿਹਾ ਸੀ, ਉੱਤੇ ਐਂਟੀ ਡੰਪਿੰਗ ਡਿਊਟੀ ਲਾਤੀ, ਇੰਡੀਆ ਦਾ ਸੇਬ ਜਿਹੜਾ ਉਹ ਪ੍ਰਮੋਟ ਹੋ ਗਿਆ, ਸਗੋਂ ਅਸੀਂ ਸੇਬ ਹੁਣ ਐਕਸਪੋਰਟ ਕਰਨ ਲੱਗ ਪਏ ਹਾਂ। ਸੋ ਕਿਤੇ ਨਾ ਕਿਤੇ ਪੰਜਾਬ ਦਾ, ਹਿੰਦੁਸਤਾਨ ਦੇ ਫਾਰਮਰ ਨੂੰ ਜਿਹੜਾ ਖੁਸ਼ਹਾਲ ਕਰਨ ਲਈ ਇਹ ਹੈ ਕਿ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਅਸੀਂ ਬਾਹਰੋਂ ਆ ਰਹੀਆਂ, ਉਹਨਾਂ 'ਤੇ ਤਾਂ ਐਮ ਐਸ ਪੀ ਦੀ ਗਰੰਟੀ ਦਿੱਤੀ ਜਾ ਸਕਦੀ ਵੀ ਚਲੋ ਇਹ ਸਰਕਾਰ ਨੂੰ ਅੱਗੇ ਹੀ ਲੋੜ ਹੈ ਇਹਨਾਂ ਦੀ ਨਾ, ਅਸੀਂ ਮਸੂਰ ਮਸਰ ਦੀ ਦਾਲ ਦੀ ਅੱਗੇ ਹੀ ਬਹੁਤ ਲੋੜ ਹੈ। ਹੁਣ ਇਹ ਚੀਜ਼ਾਂ ਦੀ ਗਰੰਟੀ, ਬਾਕੀ ਚੀਜ਼ਾਂ ਜਿਹੜੀਆਂ ਹੈਗੀਆਂ ਤੇਈ ਫਸਲਾਂ, ਉਹਨਾਂ ਦੇ ਉੱਤੇ ਗਰੰਟੀ ਕਿੱਦਾਂ ਦਿੱਤੀ ਜਾ ਸਕਦੀ ਹੈ? ਉੱਦਾਂ ਵੀ ਦੇਖੋ ਗੰਨੇ ਦੇ ਉੱਤੇ ਤਾਂ ਉੱਦਾਂ ਹੀ ਗਰੰਟੀ ਹੈ। ਗੰਨਾ ਤਾਂ ਸਾਰਾ ਸ਼ੂਗਰ ਮਿੱਲਾਂ ਨੂੰ ਇੱਕ ਫਿਕਸ ਰੇਟ 'ਤੇ ਜਾਂਦਾ, ਉਹ ਪ੍ਰਾਈਵੇਟ ਖਰੀਦ ਹੈ ਸਾਰੀ, ਸ਼ੂਗਰ ਮਿਲ ਉਸ ਤੋਂ ਥੱਲੇ ਖਰੀਦ ਨਹੀਂ ਸਕਦੇ। ਜਿਹੜੀ ਐਮ ਐਸ ਪੀ ਸਰਕਾਰ ਨੇ ਤੈਅ ਕਰਤੀ ਉਹ ਤਾਂ ਕਲੀਅਰ ਹੀ ਹੈ। ਕਣਕ ਉੱਦਾਂ ਹੀ ਖਰੀਦਦੀ ਪਈ ਸਰਕਾਰ, ਝੋਨਾ ਉੱਦਾਂ ਖਰੀਦਦੀ ਪਈ ਹੈ ਸਰਕਾਰ, ਠੀਕ ਹੈ ਨਾ। ਹੁਣ ਮਸਰ ਦੀ ਦਾਲ ਕਹਿੰਦੇ ਅਸੀਂ ਖਰੀਦ ਲਾਂਗੇ, ਸੋ ਸੂਰਜਮੁਖੀ ਅਸੀਂ ਖਰੀਦ ਲਾਂਗੇ, ਜਿਹੜੀਆਂ ਹੋਰ ਕਪਾਹ ਅਸੀਂ ਖਰੀਦ ਲਾਂਗੇ। ਇਹ ਚੀਜ਼ਾਂ 'ਤੇ ਤਾਂ ਸਰਕਾਰ ਮੰਨ ਗਈ ਹੈ, ਕਿਉਂਕਿ ਕਪਾਹ ਦੀ ਇਹਨਾਂ ਦੀ ਆਪਣੀ ਬਹੁਤ ਖਪਤ ਹੈ, ਖਾਦੀ ਭੰਡਾਰ ਹੈਗੇ ਆ, ਬਹੁਤ ਜ਼ਿਆਦਾ ਖਪਤ ਹੈਗੀ ਆ। ਔਰ ਲੇਕਿਨ ਜੇ ਤੁਸੀਂ ਬਾਕੀ ਚੀਜ਼ਾਂ ਕਹੋਗੇ, ਬਾਕੀ ਚੀਜ਼ਾਂ ਖਰੀਦ ਕੇ ਉਹਦੀਆਂ ਏਜੰਸੀਆਂ ਬਣਾਉਣੀਆਂ, ਉਹ ਖਪਤ ਕਿੱਥੇ ਕਰਾਉਣੀ ਉਹਨਾਂ ਨੇ? ਬਾਜਰਾ, ਹਰ ਕੋਈ ਬਾਜਰੇ ਦੀ ਰੋਟੀ ਥੋੜ੍ਹਾ ਖਾਂਦਾ, ਹਰ ਕੋਈ ਰਾਗੀ ਦੀ ਰੋਟੀ ਥੋੜ੍ਹਾ ਖਾਂਦਾ, ਉਹਦੀ ਖਪਤ ਤਾਂ ਉਨੀ ਕੁ ਹੈ ਜਿੰਨੀ ਕੁ ਹੈ, ਅਤੇ ਉਹਦੀ ਡੋਮੈਸਟਿਕ ਪ੍ਰਾਈਵੇਟ ਸੇਲ ਹੀ ਬਹੁਤ ਹੈਗੀ ਆ, ਆਪਣੇ ਮਸਤ ਜਿਹੜੇ ਕਿਸਾਨ ਆ ਉਹ ਸਿੱਧੇ ਵੇਚ ਦਿੰਦੇ ਆ। ਲੇਕਿਨ ਇਹਦੇ ਨਾਲ ਜਿਹੜਾ ਵਾ ਤੇਈ ਫਸਲਾਂ ਦੇ ਉੱਤੇ ਗਰੰਟੀ ਜਿੱਦਾਂ ਮੰਗੀ ਜਾ ਰਹੀ ਹੈ, ਇਹਦੇ ਉੱਤੇ ਵੀ ਲੱਗਦਾ ਕਿ ਕੇਂਦਰ ਸਰਕਾਰ ਕਦੀ ਰਾਜੀ ਨਹੀਂ ਹੋਏਗੀ।
ਅਸੀਂ ਉੱਥੇ ਇਹ ਵੀ ਗੱਲ ਕਰਦੇ ਹਾਂ ਫਸਲੀ ਵਿਭਿੰਨਤਾ ਦੀ, ਬਾਰ-ਬਾਰ ਕਿਹਾ ਜਾਂਦਾ ਹੈ ਕਿ ਪੰਜਾਬ ਨੂੰ ਕਣਕ ਤੇ ਝੋਨੇ ਦੇ ਗੇੜ ਚੋਂ ਕੱਢਿਆ ਜਾਵੇ, ਤੇ ਜੇ ਬਾਕੀ ਫਸਲਾਂ ਸਿਕਿਉਰ ਹੋਣਗੀਆਂ, ਉਹਨਾਂ ਤੋਂ ਇਨਕਮ ਸਿਕਿਉਰ ਹੋਵੇਗੀ, ਤਾਂ ਹੀ ਕਰਕੇ ਕਿਸਾਨ ਅੱਗੇ ਜਾ ਸਕਣਗੇ। ਸ਼ਾਇਦ ਇਸੇ ਕਰਕੇ ਉਹ ਤੇਈ ਤੇ ਮੰਗਦੇ ਪਏ।
ਦੇਖੋ ਮੇਰੀ ਗੱਲ ਨੂੰ ਸਮਝੋ ਪਹਿਲਾਂ, ਅਸੀਂ ਤੇਈ ਜ਼ਰੂਰੀ ਉਗਾਉਣੀ ਆ ਫਸਲਾਂ ਦਾ ਜਿਹੜਾ ਪੰਜਾਬ ਦਾ ਜਿਹੜਾ ਇਨ ਹੈਗਾ ਇਨਵਾਇਰਮੈਂਟ ਨਾ, ਉਹ ਕਿਹਦੇ ਲਈ ਬੈਟਰ ਹੈ ਤੁਹਾਨੂੰ ਪਤਾ? ਉਹ ਮਸਰ ਦੀ ਦਾਲ ਲਈ, ਕਿਉਂਕਿ ਅਕਤੂਬਰ ਤੋਂ ਅਤੇ ਨਵੰਬਰ ਦੇ ਵਿੱਚ ਵਿੱਚ ਮਸਰ ਦੀ ਦਾਲ ਦਾ ਇਨਵਾਇਰਮੈਂਟ ਹੈ ਜਿਹੜਾ ਪੀ ਐਚ ਲੈਵਲ ਸਾਡੀ ਜ਼ਮੀਨ ਦਾ ਹੈਗਾ ਛੇ ਪੁਆਇੰਟ ਕੁਛ, ਉਹ ਉਹਦੇ ਲਈ ਬਿਲਕੁਲ ਫਿੱਟ ਬੈਠਦਾ। ਸਾਡਾ ਜਿਹੜਾ ਟੈਂਪਰੇਚਰ ਹੈ ਵੀਹ ਤੋਂ ਪੱਚੀ ਡਿਗਰੀ ਵਾਲਾ, ਅਕਤੂਬਰ ਮਹੀਨੇ 'ਚ ਇੰਨਾ ਕੀ ਹੁੰਦਾ, ਉਹ ਟੈਂਪਰੇਚਰ ਫਿੱਟ ਬੈਠਦਾ ਮਸਰਾਂ ਦੀ ਦਾਲਾਂ 'ਤੇ। ਸਾਡੀ ਮੱਕੀ ਜਿਹੜੀ ਹੈ ਉਹ ਉੱਤਮ ਕਿਸਮ ਦੀ ਹੋ ਸਕਦੀ ਆ। ਮੱਕੀ ਦੀ ਅਸੀਂ ਜਿੰਨੀ ਹੁਣ ਅਸੀਂ ਬਾਹਰੋਂ ਅਸੀਂ ਅਮਰੀਕਨ ਕੋਰਨ ਖਾ ਹੁੰਦਾ ਨਾ ਇੰਪੋਰਟ ਕਰ ਰਹੇ ਹਾਂ, ਮੱਕੀ ਦੀ ਉੱਤਮ ਕਿਸਮ, ਹਾਈਬ੍ਰਿਡ ਕਿਸਮ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀ ਨੇ ਆਜ਼ਾਦ ਕਰ ਲਈਆਂ, ਉਹ ਮੱਕੀ ਦੀ ਮੱਕੀ ਦੇ ਉੱਤੇ ਗਰੰਟੀ ਵੀ ਦੇ ਦਿੱਤੀ ਸਰਕਾਰ ਨੇ ਪੰਜ ਫਸਲਾਂ 'ਚ। ਮੱਕੀ ਨੂੰ ਅਸੀਂ ਜਿੰਨਾ ਮਰਜ਼ੀ ਵਧੀਆ ਉਗਾ ਲਈਏ, ਮੱਕੀ ਦੀ ਖਪਤ ਵੀ ਹੈਗੀ ਆ। ਮੱਕੀ ਦੀ ਖਪਤ ਅੱਗੇ ਤਾਂ ਹੁੰਦੀ ਸੀ ਨਾ, ਚਲੋ ਪੰਜਾਬ ਦੇ ਵਿੱਚ ਮੱਕੀ ਦਾ ਆਟਾ ਅਤੇ ਸਰ੍ਹੋਂ ਦੀ ਸਾਗ ਦੇ ਨਾਲ ਰੋਟੀ ਬਣਾ ਕੇ ਖਾ ਲੈਂਦੇ ਸੀ, ਲੇਕਿਨ ਹੁਣ ਜਿਹੜਾ ਕੋਰਨ ਹੈ, ਅਮਰੀਕਨ ਕੋਰਨ ਹੈ, ਜਿਹੜਾ ਆਪਾਂ ਮੱਕੀ ਕੋਰਨ ਕਹਿੰਦੇ, ਇਹਦੀ ਤਾਂ ਖਪਤ ਉੱਦਾਂ ਹੀ ਹਰ ਘਰ 'ਚ ਹੋ ਗਈ ਹੈ। ਔਰ ਤੁਸੀਂ ਦੇਖੋ ਕਿੰਨੀ ਖਪਤ ਹੈ, ਹਰ ਮਾਲ 'ਚ ਚੱਲ ਜਾਓ ਸਵੀਟ ਕੋਰਨ ਲੱਗੇ ਹੋਏ ਨੇ, ਪੀਜ਼ਾ ਦੇ ਵਿੱਚ ਲਾ ਪੈ ਰਿਹਾ, ਸਬਜ਼ੀਆਂ ਬਣ ਰਹੀਆਂ, ਕੋਰਨਸ ਦੇ ਆਪਾਂ ਹੋਰ ਜਿਹੜੀਆਂ ਡਿਸ਼ਿਜ਼ ਬਣ ਰਹੀਆਂ, ਰੈਸਟੋਰੈਂਟ ਭਰੇ ਪਏ ਨੇ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਇਹ ਚੀਜ਼ਾਂ ਜਿਹੜੀਆਂ ਆਲਰੇਡੀ ਪੰਜਾਬ ਦੇ ਵਿੱਚ ਉੱਗ ਸਕਦੀਆਂ, ਉਹਨੂੰ ਉਹਨੂੰ ਕੀਤਾ ਜਾ ਸਕਦਾ, ਆਪਾਂ ਅੱਗੇ ਹੋਰ ਵਧਾਇਆ ਜਾ ਸਕਦਾ ਕਿ ਆਪਾਂ ਮੱਕੀ ਨੂੰ ਗਰੰਟੀ ਦੇ ਰਹੀ ਹੈ ਸਰਕਾਰ, ਆਪਾਂ ਇਹਨੂੰ ਗਰੰਟੀ ਨੂੰ ਅੱਗੇ ਕਿੱਦਾਂ ਵਧਾਈਏ, ਇਹਦੇ ਨਾਲ ਹੋਰ ਮੱਕੀ ਦੀ ਹਾਈਬ੍ਰਿਡ ਕਿਸਮ ਕਿੱਦਾਂ ਲਿਆਈਏ ਕਿ ਸਾਡੀ ਮੱਕੀ ਜਿਹੜੀ ਆ ਇਹਦਾ ਦਾਣਾ ਜਿਹੜਾ ਬਾਹਰ ਐਕਸਪੋਰਟ ਵੀ ਹੋਵੇ। ਪਹਿਲੀ ਗੱਲ ਤਾਂ ਸਾਨੂੰ ਐਕਸਪੋਰਟ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਦੀ ਡੋਮੈਸਟਿਕ ਸੇਲ ਬਹੁਤ ਵੱਧ ਚੁੱਕੀ ਹੋਈ ਹੈ। ਫਿਰ ਪੰਜਾਬ ਜਿਹੜਾ ਬੈਸਟ ਹੈ ਨਾ, ਪੰਜਾਬ ਬੈਸਟ ਹੈਗਾ ਵਾ ਕਿਉਂਕਿ ਇੱਥੇ ਠੰਡ ਬਹੁਤ ਪੈਂਦੀ ਹੈ। ਇਸ ਸੀਜ਼ਨ 'ਚ ਤਾਂ ਬਹੁਤ ਜ਼ਿਆਦਾ ਠੰਡ ਰਹੀ, ਟੈਂਪਰੇਚਰ ਮਾਈਨਸ ਡਿਗਰੀ ਵੀ ਚਲਾ ਗਿਆ। ਪੰਜਾਬ ਮਟਰ ਦੇ ਲਈ ਬਹੁਤ ਬੈਸਟ ਹੈ। ਹੁਸ਼ਿਆਰਪੁਰ ਦੀ ਬੈਲਟ ਸਾਰੀ ਜਿਹੜੀ ਹੈ ਮਟਰ ਦੀ ਖੇਤੀ ਹੁੰਦੀ ਹੈ। ਜੇ ਮਟਰ ਦੀ ਖੇਤੀ ਨੂੰ ਪੰਜਾਬ 'ਚ ਪ੍ਰਮੋਟ ਕਰਕੇ ਤੁਸੀਂ ਇਹਦੇ ਉੱਤੇ ਐਮ ਐਸ ਪੀ ਲੈ ਆਓ, ਅਸੀਂ ਮਟਰ ਵੀ ਤਾਂ ਬਾਹਰਲੀਆਂ ਕੰਟਰੀਆਂ 'ਚ ਐਕਸਪੋਰਟ ਵੀ ਕਰ ਸਕਦੇ ਹਾਂ। ਮਟਰ ਦੀ ਡੋਮੈਸਟਿਕ ਸੇਲ ਬਹੁਤ ਹੈਗੀ ਆ, ਕਿਉਂਕਿ ਮਟਰ ਇੱਕ ਸਰਦੀਆਂ ਦੀ ਸਬਜ਼ੀ ਆ। ਲੇਕਿਨ ਹੁਣ ਤੁਸੀਂ ਦੇਖੋ ਗਰਮੀਆਂ 'ਚ ਵੀ ਇਹ ਯੂਜ਼ ਹੁੰਦਾ ਮਟਰ। ਆਮ ਵਿਆਹ ਸ਼ਾਦੀ ਘਰਾਂ ਦੇ ਵਿੱਚ ਮਟਰ ਦੀ ਖਪਤ ਹਮੇਸ਼ਾ ਰਹਿੰਦੀ, ਚੌ ਮਤਲਬ ਬਾਰਾਂ ਮਹੀਨੇ ਚੌਵੀ ਦਿਨ ਆਪਾਂ ਕਹਿ ਦਈਏ ਨਾ, ਸਾਲ 'ਚ ਪੂਰਾ ਦਿਨ ਰਹਿੰਦੀ ਹੈ। ਮਤਲਬ ਹੁਣ ਜੇ ਤੁਸੀਂ ਉਸ ਚੀਜ਼ ਨੂੰ ਅੱਜ ਗੌਰ ਕਰੋ ਕਿ ਜਿਹੜੀਆਂ ਡੋਮੈਸਟਿਕ ਸੇਲ ਸਾਡੀਆਂ ਇੰਨੀਆਂ ਵੱਧ ਗਈਆਂ, ਆਪਾਂ ਉਹ ਫਸਲਾਂ ਨੂੰ ਪ੍ਰਮੋਟ ਕਰੀਏ। ਹੁਣ ਬਾਜਰਾ, ਰਾਗੀ, ਹੋਰ ਜਵਾਰ, ਇਹਦੇ ਨਾਲ ਸਰਕਾਰ ਫਸ ਜਾਏਗੀ। ਸਰਕਾਰ ਕਿੱਦਾਂ ਇਨਫਰਾਸਟ੍ਰਕਚਰ, ਹਜੇ ਤਾਂ ਸਰਕਾਰ ਕਣਕ ਤੇ ਝੋਨੇ ਨੂੰ ਛੱਡਣ ਨੂੰ ਫਿਰਦੀ ਆ। ਅੰਦੋਲਨ ਕਾਹਦਾ ਹੋਇਆ ਪਿਛਲੀ ਵਾਰ? ਅੰਦੋਲਨ ਤਾਂ ਇਹੀ ਹੋਇਆ ਨਾ ਕਿ ਅਸੀਂ ਸਰਕਾਰ ਇਸ ਐਮ ਐਸ ਪੀ ਦੇ ਖਰੀਦ ਦੇ ਦਾਇਰੇ ਚੋਂ ਨਿਕਲਣਾ ਚਾਹੁੰਦੀ ਸੀ, ਕਿਉਂਕਿ ਸਰਕਾਰ ਇਹਨਾਂ ਕੋਲ ਖਰੀਦ ਲੈਂਦੀ ਆ, ਸਟੋਰ ਉੱਥੇ ਜਿਹੜਾ ਵਾ ਕਰ ਲੈਂਦੀ, ਉਸ ਤੋਂ ਬਾਅਦ ਖਰੀਦਦਾਰ ਜਿਹੜੇ ਆ ਸੇਲ ਕੀਤੀ, ਪਾਣੀ ਆ ਗਿਆ, ਖਰਾਬ ਹੋ ਗਈ, ਝੋਨੇ 'ਚ ਨਮੀ ਆ ਗਈ, ਅੱਗੋਂ ਨਹੀਂ ਵਿਕਦਾ, ਬਾਹਰ ਐਕਸਪੋਰਟ ਨਹੀਂ ਹੁੰਦਾ, ਉਹ ਸਾਰਾ ਨੁਕਸਾਨ ਸਰਕਾਰ ਦਾ ਹੁੰਦਾ। ਔਰ ਸਰਕਾਰ ਕਹਿੰਦੇ ਸੀ ਬਈ ਅਸੀਂ ਐਮ ਐਸ ਪੀ ਦੇ ਕੋਲ ਚੋਂ ਘਾਟਾ ਖਾ ਰਹੇ ਹਾਂ, ਆਪਾਂ ਇਹਦੇ ਵਿੱਚੋਂ ਨਿਕਲ ਆਈਏ, ਸਬਸਿਡੀ ਆਪਾਂ ਇੰਨੀ ਦੇ ਕੇ ਕਰ ਰਹੇ ਹਾਂ, ਆਪਾਂ ਤਾਂ ਨਿਕਲ ਆਈਏ ਐਮ ਐਸ ਪੀ ਦੇ ਚੱਕਰ ਚੋਂ। ਸਰਕਾਰ ਤਾਂ ਨਿਕਲਣਾ ਚਾਹੁੰਦੀ ਸੀ, ਲੇਕਿਨ ਚਲੋ ਫਿਰ ਵੀ ਕਿਸਾਨਾਂ ਨੇ ਪਿਛਲਾ ਐਜੀਟੇਸ਼ਨ ਕੀਤਾ, ਸਰਕਾਰ ਨੇ ਕਾਨੂੰਨ ਵਾਪਸ ਲੈ ਲਏ, ਉਹਦੇ ਵਿੱਚੋਂ ਸਰਕਾਰ ਨੇ ਪ੍ਰਾਈਵੇਟ ਖਰੀਦ ਬੰਦ ਕਰਤੀ, ਸਰਕਾਰ ਦੀ ਖਰੀਦ ਆਪਣੀ ਜਾਰੀ ਰਹੀ। ਹੁਣ ਸਰਕਾਰ ਦੀ ਖਰੀਦ ਜਿਹੜੀਆਂ ਦੋ ਫਸਲਾਂ 'ਤੇ ਤਾਂ ਚੱਲਦੀ ਪਈ ਆ, ਜਿਹੜੀਆਂ ਪੰਜ ਫਸਲਾਂ ਹੋਰ ਸਰਕਾਰ ਦਿੰਦੀ ਪਈ ਆ, ਤੁਸੀਂ ਪੰਜ ਫਸਲਾਂ ਉਹ ਪੰਜਾਬ ਦੇ ਇਨਵਾਇਰਮੈਂਟ ਲਈ ਬੈਸਟ ਹੈ, ਉਹਦੀ ਸੇਲ ਵੀ ਹੈ, ਕਿਸਾਨਾਂ ਨੂੰ ਉਹਦਾ, ਜੇ ਮੈਂ ਆਪਣੇ ਹਿਸਾਬ ਨਾਲ ਸੋਚਾਂ ਤਾਂ ਕਿਸਾਨਾਂ ਨੂੰ ਉਹਦਾ ਲਾਹਾ ਮਿਲੇਗਾ। ਕਿਉਂ ਮਿਲੇਗਾ? ਹੁਣ ਤੁਸੀਂ ਦੇਖੋ ਬਾਸਮਤੀ ਹੈ, ਬਾਸਮਤੀ ਇੰਡੀਆ ਦੀ ਜਿਹੜੀ ਪੰਜਾਬ ਦੀ ਬਾਸਮਤੀ, ਉਹਦੀ ਵਰਲਡ ਵਾਈਡ ਡਿਮਾਂਡ ਹੈ। ਔਰ ਵੱਡੇ ਵੱਡੇ ਜਿਹੜੇ ਘਰਾਣੇ ਨੇ, ਵੱਡੇ ਵੱਡੇ ਘਰਾਣੇ ਦੀ ਮੈਂ ਗੱਲ ਕਰਦਾ, ਉਹ ਪੰਜਾਬ 'ਚੋਂ ਬਾਸਮਤੀ ਖਰੀਦਦੇ ਨੇ। ਬਾਸਮਤੀ ਖਰੀਦ ਕੇ ਉਹ ਆਪਣਾ ਬ੍ਰਾਂਡ ਲਾ ਕੇ ਬਾਹਰਲੇ ਮੁਲਕਾਂ 'ਚ ਸਪਲਾਈ ਕਰਦੇ ਪਏ ਨੇ। ਔਰ ਇਹ ਬਾਸਮਤੀ ਨੂੰ ਉਹਦੇ ਵਿੱਚ ਪਾਣੀ ਵੀ ਘੱਟ ਲੱਗਦਾ। ਤੁਸੀਂ ਬਾਸਮਤੀ 'ਤੇ ਗਰੰਟੀ ਮੰਗ ਲਓ ਸਰਕਾਰ ਤੋਂ, ਕਿਉਂਕਿ ਇਹ ਤਾਂ ਐਕਸਪੋਰਟ ਹੋ ਰਹੀ ਪਹਿਲਾਂ ਹੀ।
ਉਹ ਸਰਕਾਰ ਕੋਲ ਗਰੰਟੀ ਬਾਸਮਤੀ ਤੇ ਲੈ ਲਓ, ਲੇਕਿਨ ਚੀਜ਼ਾਂ ਉਸ ਤੇ ਲਓ ਜਿਹੜੀ ਪੰਜਾਬ ਦੇ ਵਿੱਚ ਖੜੀ ਹੋ ਸਕਦੀ ਫਸਲ, ਜਿਹੜੀ ਅੱਗੋਂ ਵਿਕ ਸਕਦੀ ਹੈ। ਸਰਕਾਰ ਨੂੰ ਵੀ ਨਾ ਨਾ ਹੁਣ ਮੈਂ ਤੁਹਾਨੂੰ ਕਹਿ ਦੇਵਾਂ ਜੀ ਇਹ ਸਾਈਕਲ ਤਾਂ ਤੁਹਾਨੂੰ ਖਰੀਦਣਾ ਹੀ ਪੈਣਾ, ਸਾਈਕਲ ਰੱਖ ਲਓ, ਤੇਰੇ ਸਾਈਕਲ ਬਾਈ ਕੰਮ ਕਿਸ ਦਾ, ਤੂੰ ਤਾਂ ਸਾਈਕਲ ਚਲਾਉਂਦਾ ਹੀ ਨਹੀਂ ਹੁਣ, ਠੀਕ ਹੈ ਨਾ। ਇਹ ਆਪਾਂ ਠੀਕ ਹੈ, ਕਿਸਾਨ ਕਹਿੰਦੇ ਕਿ ਅਸੀਂ ਤੇਈ ਫਸਲਾਂ, ਫਸਲ ਓਨੀ ਉਗਾਓ ਜਿੰਨੀ ਕੁ ਉਹਦੀ ਡੋਮੈਸਟਿਕ ਸੇਲ ਆ, ਬਾਕੀ ਜਿਹੜੀਆਂ ਐਮ ਐਸ ਪੀ ਵਾਲੀਆਂ ਫਸਲਾਂ ਉਹ ਜ਼ਿਆਦਾ ਉਗਾਓ, ਤਾਂ ਕਿ ਸਰਕਾਰ ਜਿਹੜਾ ਪਾਮ ਆਇਲ ਇੰਪੋਰਟ ਕਰਦੀ ਆ, ਮਸਰ ਦੀ ਦਾਲ, ਉੜਦ ਦੀ ਦਾਲ, ਹੋਰ ਜਿਹੜੀਆਂ ਇੰਪੋਰਟ ਚੀਜ਼ਾਂ ਕਰਦੀ ਉਹ ਬੰਦ ਹੋ ਜਾਊਗੀ।
ਮਤਲਬ ਇੱਥੇ ਇਹ ਕਿਹਾ ਜਾ ਸਕਦਾ ਹੈ ਕਿ ਜਿਹੜੀ ਕਿਸਾਨਾਂ ਦੀ ਇਹ ਮੰਗ ਹੈ ਉਹ ਗੈਰ ਵਾਜਬ ਹੈਗੀ ਹੈ?
ਨਹੀਂ, ਗੈਰ ਵਾਜਬ ਨਹੀਂ। ਦੇਖੋ ਪਤਾ ਕੀ ਹੈ, ਬੇਸਿਕ ਮੈਂ ਤੁਹਾਨੂੰ ਅੱਗੇ ਵੀ ਇੱਕ ਇੰਟਰਵਿਊ ਦੱਸਦਾ ਸੀ ਕਿ ਦੇਸ਼ ਦੇ ਵਿੱਚ ਕੋਈ ਵੀ ਅੰਦੋਲਨ ਹੁੰਦਾ ਉਹਦਾ ਮੁੱਢ ਪੰਜਾਬ ਬਣਦਾ। ਕਾਰਨ ਇਹ ਹੈ ਕਿ ਪੰਜਾਬ ਦੀ ਫਿਤਰਤ ਰਹੀ ਹੈ ਕਿ ਕੇਂਦਰ ਦੀ ਹਕੂਮਤ ਨਾਲ ਟੱਕਰ ਲੈਣਾ, ਪੰਜਾਬ ਦੇ ਲੋਕਾਂ ਦੀ ਫਿਤਰਤ ਰਹੀ ਹੈ, ਹੁਣ ਦੀ ਨਹੀਂ ਫਿਤਰਤ। ਤੁਸੀਂ ਅੰਗਰੇਜ਼ਾਂ ਦਾ ਜਦੋਂ ਰਾਜ ਸੀ, ਸਭ ਤੋਂ ਜ਼ਿਆਦਾ ਟੱਕਰ ਪੰਜਾਬ ਤੋਂ ਗਈ। ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਕਿੰਨੇ ਨਾਮ ਨੇ, ਗੁਲਾਬ ਕੌਰ, ਗਦਰ ਲਹਿਰ ਚੱਲੀ, ਸੋਹਣ ਸਿੰਘ ਭਕਨਾ, ਇਹ ਸਾਰੇ ਕਿੱਥੋਂ ਦੇ ਸੀ? ਪੰਜਾਬ ਦੇ ਸੀ ਨਾ। ਅੰਗਰੇਜ਼ਾਂ ਨਾਲ ਹਕੂਮਤ ਨਾਲ ਪੂਰੀ ਟੱਕਰ ਲਿੱਤੀ। ਤੁਸੀਂ ਬਾਕੀ ਕਿਤੇ ਸੁਣਿਆ ਕਿਸੇ ਹੋਰ ਸੂਬੇ ਦਾ, ਬੰਗਾਲ ਨੂੰ ਛੱਡ ਦਈਏ ਆਪਾਂ, ਤੇ ਕਿਸੇ ਹੋਰ ਸੂਬੇ ਦਾ ਸੁਣਿਆ ਜੀ ਇਹ ਜੀ ਮਹਾਰਾਸ਼ਟਰਾ ਦੇ ਮਰਾਠਾ ਸੀਗੇ, ਜਾਂ ਇਹ ਤੁਸੀਂ ਯੂਪੀ ਦੇ ਨੇ ਜੀ, ਇਹ ਬਿਹਾਰ ਦੇ ਨੇ ਜੀ, ਇਹਨਾਂ ਨੇ ਆਜ਼ਾਦੀ ਦੇ ਸੰਗਰਾਮ 'ਚ ਬਹੁਤ ਵੱਡਾ ਯੋਗਦਾਨ ਪਾਇਆ? ਨਹੀਂ। ਪੰਜਾਬ ਹਮੇਸ਼ਾ ਸਟਰਗਲ ਦਾ ਮੁੱਢ ਰਿਹਾ। ਪੰਜਾਬ ਦੀ ਜਿਹੜੀ ਆਪਣੀ ਗਾਥਾ ਹੈ ਨਾ, ਉਹ ਸੰਘਰਸ਼ ਦੀ ਗਾਥਾ। ਔਰ ਇਹ ਸੰਘਰਸ਼ ਜਿਹੜਾ ਗੁਰੂ ਮਹਾਰਾਜ ਵੱਲੋਂ, ਜਿਹੜਾ ਗੁਰੂਆਂ ਦੇ ਆਪਣੇ ਚੱਲਿਆ ਆ ਰਿਹਾ ਮੁਗਲਾਂ ਦੇ ਨਾਲ ਸੰਘਰਸ਼ ਆ, ਉਹ ਸੰਘਰਸ਼ ਅੱਜ ਤੱਕ ਪੰਜਾਬ ਦੇ ਵਿੱਚੋਂ ਸੰਘਰਸ਼ ਖਤਮ ਨਹੀਂ ਹੋਇਆ। ਤੁਸੀਂ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੂਰੇ ਹੋਣ ਤੋਂ ਬਾਅਦ ਜਿੱਦਾਂ ਤਸੱਦਦ ਹੋਈ, ਉਸ ਤੋਂ ਬਾਅਦ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਅੰਗਰੇਜ਼ਾਂ ਨਾਲ ਟੱਕਰ ਪੂਰੀ, ਉਹਨਾਂ ਨੇ ਆਪਣਾ ਖਾਲਸਾ ਰਾਜ ਦੀ ਸਥਾਪਨਾ ਕੀਤੀ। ਫਿਰ ਅੰਗਰੇਜ਼ਾਂ ਦੇ ਨਾਲ ਸਿੱਖਾਂ ਦੀ ਟੱਕਰ ਹੋਈ, ਗੁਰਦੁਆਰਾ ਸੁਧਾਰ ਲਹਿਰ ਚੱਲੀ, ਜੈਤੋ ਦਾ ਮੋਰਚਾ ਚੱਲਿਆ, ਸਾਰਾਗੜੀਆਂ ਦੀਆਂ ਲੜਾਈਆਂ ਹੋਈਆਂ। ਉੱਥੋਂ ਨਿਕਲੇ ਗਾਥੇ 'ਚੋਂ ਅਸੀਂ ਆਜ਼ਾਦੀ ਦੀ ਲੜਾਈ ਲੜੀ। ਆਜ਼ਾਦੀ ਦੀ ਲੜਾਈ ਅੰਗਰੇਜ਼ਾਂ ਤੋਂ ਜਿੱਤਣ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਕਿੰਨਾ ਬੰ ਸਭ ਤੋਂ ਜ਼ਿਆਦਾ ਜਿਹੜਾ ਖੂਨ ਖਰਾਬਾ ਹੋਇਆ ਵਾ ਆਜ਼ਾਦੀ ਤੋਂ ਬਾਅਦ, ਉਹ ਪੰਜਾਬ 'ਚ ਹੋਇਆ। ਪੰਜਾਬ ਦੇ ਲੋ ਜਿਹੜਾ ਆਜ਼ਾਦੀ ਦੀ ਉਸ ਦਾ ਗਵਾਹ ਬਣਿਆ, ਜਿੱਥੇ ਸਭ ਤੋਂ ਜ਼ਿਆਦਾ ਖੂਨ ਵਹਿਆ ਗਿਆ ਧਰਤੀ 'ਤੇ। ਅੱਛਾ, ਫਿਰ ਉਸ ਤੋਂ ਬਾਅਦ ਆਪਾਂ ਨਿਕਲੇ ਬਾਹਰ, ਫਿਰ ਅਸੀਂ ਪੰਜਾਬ ਨੂੰ ਇੱਕ ਅਲੱਗ ਸੂਬਾ ਬਣਾਉਣ ਲਈ ਅਸੀਂ ਉਹਦਾ ਸੰਘਰਸ਼ ਕੀਤਾ, ਪੰਜਾਬੀ ਸੂਬਾ ਬਣਾਉਣ ਲਈ। ਫਿਰ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਫਿਰ ਅਸੀਂ ਉਹਦਾ ਸੰਘਰਸ਼ ਕੀਤਾ। ਅਸੀਂ ਇੰਦਰਾ ਗਾਂਧੀ ਦੇ ਸੰਘਰਸ਼ ਤੋਂ ਬਾਅਦ ਅਸੀਂ ਪੰਜਾਬੀ ਸੂਬੇ ਲਈ ਸੰਘਰਸ਼ ਕੀਤਾ। ਫਿਰ ਇੱਥੇ ਅੱਤਵਾਦ ਆ ਗਿਆ। ਅੱਤਵਾਦ ਦੇ ਨਾਲ ਅਸੀਂ ਪਹਿਲਾਂ ਟੈਰਰਿਜ਼ਮ ਸਪੋਰਟਡ ਸੀਗਾ, ਬਾਅਦ ਦੇ ਵਿੱਚ ਜਦੋਂ ਰੌਲਾ ਪਿਆ ਬਹੁਤ ਜ਼ਿਆਦਾ, ਲੱਗਿਆ ਕਿ ਨਹੀਂ ਇਹ ਟਰੈਕ ਗਲਤ ਹੋ ਗਿਆ, ਫਿਰ ਪੰਜਾਬ ਨੇ ਅੱਤਵਾਦ ਦੇ ਨਾਲ ਸੰਘਰਸ਼ ਕੀਤਾ ਉਹਨੂੰ ਖਤਮ ਕਰਨ ਲਈ। ਫਿਰ ਪੰਜਾਬ ਉੱਥੋਂ ਨਿਕਲਿਆ, ਫਿਰ ਇਹਨਾਂ ਨੇ ਆਪਣਾ ਜਿਹੜਾ ਸੰਘਰਸ਼ ਦੂਜਾ ਕਿਸਾਨੀ ਦਾ ਸੰਘਰਸ਼ ਸ਼ੁਰੂ ਹੋ ਗਿਆ, ਫਿਰ ਪਾਣੀ ਦਾ ਸੰਘਰਸ਼ ਸ਼ੁਰੂ ਹੋ ਗਿਆ, ਐਸ ਵਾਈ ਐਲ ਦਾ ਸੰਘਰਸ਼ ਚੱਲਦਾ ਪਿਆ, ਚੰਡੀਗੜ੍ਹ ਦਾ ਸੰਘਰਸ਼ ਚੱਲਦਾ ਪਿਆ।
ਕਿਸੇ ਸੂਬਿਆਂ ਦੇ ਵਿੱਚ ਇੰਨਾ ਸੰਘਰਸ਼ ਹੈਗਾ? ਇਹ ਸਿਰਫ ਪੰਜਾਬ ਦਾ, ਪੰਜਾਬ ਦੀ ਹੋਂਦ ਦਾ ਸੰਘਰਸ਼ ਹੈ, ਪੰਜਾਬ ਦੀ ਆਪਣੀ ਪਹਿਚਾਣ ਦਾ, ਪੰਜਾਬ ਦੀ ਭਾਸ਼ਾ, ਸੰਸਕ੍ਰਿਤੀ, ਹਰ ਚੀਜ਼ ਦਾ ਸੰਘਰਸ਼ ਹੈ। ਤੁਸੀਂ ਕੀ ਸੋਚਦੇ ਹੋ, ਪੰਜਾਬੀ ਭਾਸ਼ਾ ਲਈ ਜੰਗ ਨਹੀਂ ਲੜੀ ਜਾ ਰਹੀ? ਪੰਜਾਬੀ ਭਾਸ਼ਾ ਲਈ ਵੀ ਪੰਜਾਬ ਦੇ ਲੋਕ ਜੰਗ ਲੜੀ ਆ। ਫਿਰ ਅਸੀਂ ਡਰੱਗ ਦੇ ਨਾਲ ਜੰਗ ਲੜਦੇ ਪਏ ਹਾਂ, ਫਿਰ ਕੈਂਸਰ ਦੇ ਨਾਲ ਜੰਗ ਲੜਦੇ ਪਏ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਪੰਜਾਬ ਜਦੋਂ ਦਾ ਹੋਂਦ 'ਚ ਆਇਆ, ਸ਼੍ਰੀ ਗੁਰੂ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜਿੰਨੇ ਵੀ ਹੈਗੇ ਤੁਸੀਂ, ਸੰਘਰਸ਼ ਦੀ ਗਾਥਾ ਹੈ ਪੰਜਾਬ ਦੀ। ਅੱਜ ਜੇ ਤਰੀਕ ਆਪਾਂ ਵੀਹ ਤਰੀਕ ਕਹਿੰਦੇ ਹਾਂ ਅੱਜ ਫਰਵਰੀ ਤੇ, ਤੇ ਅੱਜ ਵੀ ਸੰਘਰਸ਼ ਹੈਗਾ, ਅੱਜ ਕਿਸਾਨੀ ਦਾ ਸੰਘਰਸ਼ ਹੈਗਾ। ਉਸ ਤੋਂ ਪਹਿਲਾਂ ਆਪਣਾ ਸੰਘਰਸ਼ ਜਿਹੜਾ ਕਿਸਾਨੀ ਅੰਦੋਲਨ ਦਾ ਸੰਘਰਸ਼ ਰਿਹਾ ਵਾ। ਇਸ ਕਰਕੇ ਸਾਡਾ ਸੰਘਰਸ਼ ਬਹੁਤ ਲੰਬਾ ਹੈ ਔਰ ਇਹ ਸੰਘਰਸ਼ ਪੰਜਾਬ ਦਾ ਖਤਮ ਨਹੀਂ ਹੋਣਾ, ਭਾਵੇਂ ਹਕੂਮਤ ਕਿਸੇ ਦੀ ਆਵੇ।
ਡਾਕਟਰ ਸਾਹਿਬ, ਗੱਲ ਇੱਥੇ ਆਉਂਦੀ ਨਾ ਕਿ ਜਿਸ ਸੋਲਾਂ ਲੱਖ ਕਰੋੜ ਰੁਪਈਆ ਸਨਅਤਕਾਰਾਂ ਦਾ, ਆਪਣੇ ਰਸੂਖਦਾਰਾਂ ਦਾ, ਉਹ ਮਾਫ ਕੀਤਾ ਜਾ ਸਕਦਾ, ਰਾਈਟ ਆਫ ਕੀਤਾ ਜਾ ਸਕਦਾ ਆ, ਤੇ ਉੱਥੇ ਇੰਨਾ ਪੈਸਾ ਲਾ ਕੇ ਤੇ ਐਮਐਸਪੀ ਦੇ ਉੱਤੇ ਤੇਈ ਫਸਲਾਂ ਨਹੀਂ ਖਰੀਦੀਆਂ ਜਾ ਸਕਦੀਆਂ। ਕੇਂਦਰ ਸਰਕਾਰ ਇੱਥੇ ਫਿਰ ਕਾਹਨੂੰ ਝੱਕਦੀ ਹੈ?
ਨਹੀਂ, ਦੇਖੋ, ਫਸਲ ਜਿਹੜੀ, ਮੈਨੂੰ ਇੱਕ ਗੱਲ ਦੱਸੋ, ਮੈਂ ਹੁਣ ਤੁਹਾਨੂੰ ਫਿਰ ਕਲੈਰੀਫਾਈ ਤੁਹਾਨੂੰ ਮੈਂ ਦੁਬਾਰਾ ਕਰਕੇ ਦੱਸਦਾ। ਜਿਹੜੀ ਫਸਲ ਆਲਰੇਡੀ ਮਾਰਕੀਟ ਦੇ ਵਿੱਚ ਜਿੰਨੀ ਖਪਤ ਹੈ ਓਨੀ ਵਿਕ ਰਹੀ ਹੈ, ਸਰਕਾਰ ਉਹਨੂੰ ਐਮਐਸਪੀ ਦੇ ਕੇ ਕਰੇਗੀ ਕੀ? ਜਿਹੜੀ ਫਸਲ ਅਸੀਂ ਸਾਨੂੰ ਡਿਮਾਂਡ ਹੈ ਫਸਲ ਦੀ, ਅੱਜ ਬਹੁਤ ਜ਼ਰੂਰਤ ਹੈ। ਅੱਛਾ, ਇਹ ਦੱਸੋ, ਕਣਕ ਤੇ ਝੋਨੇ ਤੇ ਐਮਐਸਪੀ ਕਿਉਂ ਦਿੱਤੀ ਗਈ ਸੀ? ਇਹ ਐਮਐਸਪੀ ਕਿਉਂ ਦਿੱਤੀ ਗਈ ਸੀ? ਇਸ ਕਰਕੇ ਦਿੱਤੀ ਗਈ ਸੀ ਬਈ ਕਿਸਾਨ ਵੱਧ ਤੋਂ ਵੱਧ ਝੋਨਾ ਤੇ ਕਣਕ ਉਗਾਓ, ਦੇਸ਼ ਦੇ ਵਿੱਚ ਭੁੱਖਮਰੀ ਤੇ ਅਕਾਲ ਜਿਹੜਾ ਪੈਂਦਾ ਪਿਆ ਉਹ ਨਾ ਪਵੇ। ਇਸੇ ਕਰਕੇ ਐਮਐਸਪੀ ਦਿੱਤੀ। ਕਿਸਾਨਾਂ ਨੇ ਹਰ ਚੀਜ਼ ਛੱਡ ਦਿੱਤੀ, ਝੋਨਾ ਤੇ ਕਣਕ ਉਗਾਉਣੀ ਸ਼ੁਰੂ ਕਰਤੀ, ਬਈ ਸਰਕਾਰ ਪੈਸਾ ਵੀ ਦੇ ਰਹੀ ਹੈ ਤੇ ਆਪਾਂ ਹੁਣ ਸਰਕਾਰ ਨੂੰ ਲੋੜ ਹੈਗੀ ਮਸਰ ਦੀ ਦਾਲ, ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਜਿਹੜਾ ਅਸੀਂ ਇੰਨੇ ਲੱਖਾਂ ਕਰੋੜ ਰੁਪਈਆ ਬਾਹਰ ਕੰਟਰੀਆਂ 'ਚ ਭੇਜਦੇ ਪਏ ਹਾਂ ਪਾਮ ਆਇਲ ਲਈ, ਅਸੀਂ ਮਸਰ ਦੀ ਦਾਲ ਲਈ, ਉਹਦੀ ਅੱਜ ਲੋੜ ਹੈ ਸਾਨੂੰ ਯਾਰ। ਇਹ ਕਰੌਪ ਦੀ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੈ, ਇਹਦੀ ਇੰਨੀ ਹਾਈ ਡਿਮਾਂਡ ਹੈ, ਇਹਨੂੰ ਉਗਾਓ। ਜਿਹੜੀਆਂ ਫਸਲਾਂ ਦੇ ਉੱਤੇ ਸਰਕਾਰ ਕਹਿੰਦੀ ਆ ਆਹ ਲਓ ਪੈਸਾ ਤੁਸੀਂ ਉਗਾਓ, ਉਹ ਫਸਲਾਂ ਉਗਾਉਣ 'ਚ ਕੀ ਗੁਰੇਜ਼ ਆ? ਆਪਾਂ ਜ਼ਰੂਰੀ ਰਾਗੀ, ਬਾਜਰਾ, ਜਵਾਰ ਉਗਾ ਕੇ ਅਸੀਂ ਸਰਕਾਰ ਕੋਲੋਂ ਪੈਸੇ ਲੈਣੇ? ਉਹ ਫਸਲਾਂ ਦੀ ਇੰਨੀ ਡਿਮਾਂਡ ਨਹੀਂ ਹੈ। ਜਿ ਦਾਲ ਤਾਂ ਹਰ ਘਰ 'ਚ ਬਣਦੀ ਹੈ, ਬਾਜਰੇ ਦੀ ਰੋਟੀ ਹਰ ਘਰ ਨਹੀਂ ਬਣਦੀ, ਮਸਰ ਦੀ ਦਾਲ ਤਾਂ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੇ ਹਰ ਘਰ ਦੇ ਵਿੱਚ ਬਣਦੀ ਹੈ। ਤੇ ਬਾਸਮਤੀ ਦੀ ਡਿਮਾਂਡ ਬਹੁਤ ਵਧੀ ਹੋਈ ਹੈ, ਬਾਸਮਤੀ ਬਾਹਰ ਜਾ ਰਹੀ ਹੈ, ਬਾਸਮਤੀ ਦੇ ਉੱਤੇ ਆਪਣੀ ਗਰੰਟੀ ਲੈ ਲੈਣ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਫਸਲਾਂ ਅਨਨੈਸੈਸਰੀ, ਜਿਨ੍ਹਾਂ ਦੀ ਸਾਨੂੰ ਲੋੜ ਨਹੀਂ ਹੈ, ਗੰਨੇ ਦੀ ਲੋੜ ਹੈਗੀ ਹੈ, ਗੰਨੇ ਤੇ ਐਮਐਸਪੀ ਦੀ ਗਰੰਟੀ ਲਓ, ਉਹਦੇ ਉਹਦੇ ਉੱਤੇ ਗਰੰਟੀ ਲਓ, ਉਹਦੇ ਉੱਤੇ ਮੰਨ ਮੰਨਦਾ ਵੀ ਹਾਂ ਕਿ ਗਰੰਟੀ ਹੋਣੀ ਚਾਹੀਦੀ, ਤਾਂ ਕਿ ਇਹ ਜਿਹੜੀਆਂ ਸ਼ੂਗਰ ਮਿੱਲਾਂ ਵੈਸੇ ਤਾਂ ਸਸਤੇ ਭਾਅ ਨਹੀਂ ਖਰੀਦੀਆਂ, ਕਿਉਂਕਿ ਸਰਕਾਰ ਬੜਾ ਕੰਟਰੋਲ ਕਰਦੀ ਸਹਿਕਾਰੀ ਮਿੱਲਾਂ ਦੇ ਉੱਤੇ, ਸਰਕਾਰ ਦੀਆਂ ਆਪਣੀਆਂ ਵੀ ਮਿੱਲਾਂ, ਉਹ ਡੰਡਾ ਵੀ ਚਾੜ੍ਹਦੇ ਨੇ ਸ਼ੂਗਰ ਮਿੱਲਾਂ ਨੂੰ। ਲੇਕਿਨ ਗੱਲ ਇਹ ਹੈ ਕਿ ਤੁਸੀਂ ਗੰਨੇ ਦੇ ਉੱਤੇ ਗਰੰਟੀ ਲੈ ਲਓ ਬਈ ਠੀਕ ਹੈ ਯਾਰ, ਸ਼ੂਗਰ ਦੀ ਇੰਡੀਆ 'ਚ ਤਾਂ ਲੋੜ ਹੈ, ਖੰਡ ਦੀ ਲੋੜ ਹੈ, ਔਰ ਇਹਨਾਂ ਦੇ ਉੱਤੇ ਸਾਨੂੰ ਗਰੰਟੀ ਲੈ ਕੇ ਦਿਓ, ਗੰਨਾ ਉਗਾਓ ਵੱਧ ਤੋਂ ਵੱਧ, ਗੰਨੇ 'ਚ ਪਾਣੀ ਦੀ ਖਪਤ ਵੀ ਘੱਟ ਹੁੰਦੀ ਹੈ।
ਸੋ ਜੇ ਆਪਾਂ ਅਨਨਸੈਸਰੀ ਹੋਰ ਫਸਲਾਂ ਦੇ ਉੱਤੇ ਲੱਗੀ ਜਾਈਏ, ਫਿਰ ਤਾਂ ਉਹ ਹੈਗਾ ਜੀ ਊਂ ਤਾਂ ਤੂੰ ਮੇਰੇ ਵੱਲ ਇਉਂ ਕਿਉਂ ਵੇਖਦਾ ਤੇ ਮੈਂ ਤੇਰੇ ਵੱਲ ਐਂ ਕਿਉਂ ਵੇਖਦਾ। ਠੀਕ ਹੈ, ਜਿਹੜੀਆਂ ਫਸਲਾਂ ਦੀ ਅੱਜ ਜ਼ਰੂਰਤ ਹੈ, ਸਮੇਂ ਦੇ ਹਿਸਾਬ ਨਾਲ ਅੱਜ ਜ਼ਰੂਰਤ ਹੈ। ਹਾਂ, ਹੋ ਸਕਦਾ ਕਿਸੇ ਟਾਈਮ ਦੇ ਉੱਤੇ ਮੱਕੀ ਦੀ ਅੱਜ ਸਰਕਾਰ ਦਿੰਦੀ ਪਈ ਆ ਮੱਕੀ 'ਤੇ, ਕਿਉਂਕਿ ਮੱਕੀ ਦੀ ਉਹਨਾਂ ਨੂੰ ਪਤਾ ਮੱਕੀ ਅਸੀਂ ਐਕਸਪੋਰਟ ਵੀ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈਗੀ। ਅੱਜ ਦਿੰਦੀ ਪਈ, ਹੋ ਸਕਦਾ ਕਿ ਅਗਲੀ ਜਨਰੇਸ਼ਨ ਦੇ ਵਿੱਚ ਆ ਕੇ ਮੱਕੀ ਦੀ ਖਪਤ ਘੱਟ ਜੇ ਅਤੇ ਕੋਈ ਹੋਰ ਫਸਲ ਨਵੀਂ ਆ ਜਾਏ, ਉਹਦੀ ਖਪਤ ਵੱਧ ਜੇ, ਸਟੋਬਰੀ ਦੀ ਵੱਧ ਜੇ, ਸਟੋਬਰੀ ਦੇ ਤੁਸੀਂ ਗਰੰਟੀ ਕਰਾ ਲਓ। ਲੇਕਿਨ ਜਿਹੜੀ ਫਸਲ ਦੀ ਡਿਮਾਂਡ ਹੈ ਅੱਜ, ਮੈਂ ਤਾਂ ਚਾਹੁੰ ਮੈਂ ਆਪ ਮੇਰਾ ਆਪਣਾ ਤਰਕ ਹੈਗਾ ਕਿ ਉਹ ਫਸਲਾਂ ਦੇ ਉੱਤੇ ਗਰੰਟੀ ਲਵੋ, ਡਟ ਕੇ ਲਵੋ। ਪੰਜ 'ਤੇ ਦਿੰਦੇ ਪਏ, ਤੁਸੀਂ ਸੱਤ 'ਤੇ ਲਵੋ, ਗੰਨੇ 'ਤੇ ਵੀ ਲਵੋ ਨਾਲ, ਤਾਂ ਕਿ ਇਹ ਜਿਹੜਾ ਫਸਲਾਂ ਜਿਹੜੀਆਂ ਇਹਨਾਂ ਦੀ ਜ਼ਰੂਰਤ ਹੈ ਹਿੰਦੁਸਤਾਨ 'ਚ, ਇਹਦੇ ਉੱਤੇ ਗਰੰਟੀ ਹੋਣੀ ਚਾਹੀਦੀ ਹੈ।
ਅੱਛਾ ਅੱਛਾ ਅੰਤ ਦੇ ਵਿੱਚ ਹੁਣ ਇਹ ਹੈ ਕਿ ਹਾਲਾਤ ਉੱਥੇ ਹੀ ਤੇਈ ਤੇ ਆ ਕੇ ਅੜ ਗਏ ਆ। ਤੇਈ ਤੋਂ ਬਾਅਦ ਉਹ ਕਹਿੰਦੇ ਤੇਈ ਤੇ ਦੋ, ਸਾਡੇ ਨਾਲ ਗੱਲ ਕਰੋ, ਤੇਈ ਤੇ ਮੰਨੋ ਤਾਂ ਅਸੀਂ ਬਹਿ ਜਾਂਦੇ, ਨਹੀਂ ਤਾਂ ਫਿਰ ਅਸੀਂ ਅੱਗੇ ਜਾਣ ਨੂੰ ਤਿਆਰ।
ਦੇਖੋ, ਇਹ ਤਾਂ ਹੁਣ ਕਿਸਾਨਾਂ ਦਾ ਆਪਣਾ ਫੈਸਲਾ ਹੈ, ਕਿਉਂਕਿ ਕਿਸਾਨ ਜਿਹੜੇ ਆ ਉਹ ਤੇਈ ਫਸਲਾਂ 'ਤੇ ਅੜੇ ਹੋਏ ਆ। ਕੇਂਦਰ ਸਰਕਾਰ ਤੇਈ ਫਸਲਾਂ 'ਤੇ ਦੇਣਾ ਬਹੁਤ ਔਖਾ ਕੇਂਦਰ ਸਰਕਾਰ ਲਈ ਵੀ। ਦੇਖੋ, ਜੇ ਨੈਗੋਸ਼ੀਏਸ਼ਨ ਹੋ ਜਾਏਗੀ ਕਿਸੇ ਗੱਲ 'ਤੇ ਤਾਂ ਬਿਹਤਰ ਹੋਏਗਾ। ਔਰ ਕਿਉਂਕਿ ਮੈਂ ਅੱਜ ਇਹ ਸੋਚ ਵੀ ਰਿਹਾ ਸੀ ਕਿ ਪੰਜ ਅੱਜ ਤੇਰ੍ਹਾਂ ਤਾਰੀਖ ਤੋਂ ਲਗਾਤਾਰ ਸੱਤ ਦਿਨ ਹੋ ਗਏ ਆ ਕਿ ਪੰਜਾਬ ਨੂੰ ਜਿਹੜਾ ਵਾ ਰਸਤਾ ਬੰਦ ਹੋਇਆ ਪਿਆ। ਤੁਸੀਂ ਦੇਖੋ ਇੰਡਸਟਰੀ ਕਿੰਨਾ ਸਰ ਕਿਹੜੇ ਕ੍ਰਾਈਸਿਸ ਚੋਂ ਨਿਕਲ ਰਹੀ ਹੈ। ਕੱਚਾ ਰਬੜ ਨਹੀਂ ਆ ਰਿਹਾ, ਲੋਹਾ ਨਹੀਂ ਆ ਰਿਹਾ, ਜਿਹੜਾ ਔਨ ਰੋਡਸ ਤੁਹਾਡਾ ਸਾਰਾ ਸਮਾਨ ਆਉਣਾ, ਇੰਡਸਟਰੀ ਕਿੱਦਾਂ ਸਰਵਾਈਵ ਕਰੇਗੀ? ਇੰਡਸਟਰੀ ਨੂੰ ਵੀ ਤਾਂ ਰਾਅ ਮਟੀਰੀਅਲ ਚਾਹੀਦਾ। ਫਿਰ ਤਿਆਰ ਮਾਲ, ਹੈਂਡ ਟੂਲ ਹੈ, ਪਾਈਪ ਫਿਟਿੰਗ ਹੈ, ਸਪੋਰਟਸ ਗੁੱਡ ਹੈ, ਲੈਦਰ ਇੰਡਸਟਰੀ ਹੈ, ਐਗਰੀਕਲਚਰ ਇਕਵਿਪਮੈਂਟਸ ਹੈ, ਇਹ ਸਾਰੇ ਬਾਹਰ ਵੀ ਜਾਂਦੇ ਇੱਥੋਂ ਬਣ ਕੇ ਔਰ ਦੇਸ਼ ਦੇ ਦੂਜੇ ਹਿੱਸਿਆਂ 'ਚ ਵੀ ਜਾਂਦੇ ਆ। ਚੱਪਲ ਸਾਰੀ ਇੰਡੀਆ ਦੇ ਵਿੱਚ ਜਾਂਦੀ ਹੈ, ਜਲੰਧਰ ਦੀ ਚੱਪਲ। ਇਹ ਸਾਰੇ ਕਿੱਦਾਂ ਸਰਵਾਈਵ ਕਰਨਗੇ? It's a very difficult. ਇਸ ਕਰਕੇ ਨਾ ਕਿਤੇ ਨਾ ਕਿਤੇ ਜਿਹੜਾ ਵਾ ਨੈਗੋਸੀਏਸ਼ਨ ਹੋ ਜਾਣੀ ਚਾਹੀਦੀ ਹੈ। ਜੇ ਪੰਜ 'ਤੇ ਕਹਿੰਦੇ ਆ, ਤੁਸੀਂ ਹੋਰ ਚਾਰ ਫਸਲਾਂ ਵਧਾ ਲਓ ਜਿਨ੍ਹਾਂ ਦੀ ਇੰਡੀਆ ਦੇ ਵਿੱਚ ਅੱਜ ਡਿਮਾਂਡ ਹੈ।
ਤੇ ਬਿਲਕੁਲ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਕੱਲ੍ਹ ਨੂੰ ਕੀ ਹੁੰਦਾ ਹੈ, ਕੱਲ੍ਹ ਨੂੰ ਗਿਆਰਾਂ ਵਜੇ ਦੇ ਕਰੀਬ ਕਿਸਾਨ ਦਿੱਲੀ ਵੱਲ ਵਧਣਗੇ ਜਾਂ ਨਹੀਂ, ਔਰ ਜੇ ਵੱਧਦੇ ਆ ਤਾਂ ਕਿਸਾਨਾਂ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਕਿਸਾਨਾਂ ਦਾ ਇਹ ਫੈਸਲਾ ਕਿਸ ਹੱਦ ਤੱਕ ਸਹੀ ਹੈ, ਡਾਕਟਰ ਸਾਹਿਬ ਨੇ ਦੱਸਣ ਦੀ ਕੋਸ਼ਿਸ਼ ਕੀਤੀ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਉਹ ਵੀ ਦੱਸਣਾ ਨਾ ਭੁੱਲਣਾ, ਔਰ ਬਣੇ ਰਹੋ Oneindia Punjabi ਤੇ।
Subscribe to One India channel and never miss an update.